ਬਗੈਰ ਸੁਣੀ ਹੈ, ਤੇ ਜਦੋਂ ਕੰਨਾਂ ਤੋਂ ਬਗੈਰ ਸੁਣੀ ਹੈ, ਉਹ ਅਨੂਪ ਰੂਪ ਹੈਗਾ ਉਹਦਾ। ਤੇ ਉਹ ਜਿਹੜਾ ਹੈਗਾ ਜਦੋਂ ਉਹਨੂੰ ਕਿਸੇ ਨੂੰ ਸੁਣਾਈ ਦਿੰਦਾ, ਫਿਰ ਉਹਦਾ ਮਨ ਤੇ ਤਨ, ਉਹਦਾ ਜਿਹੜਾ ਹਿਰਦਾ ਹੈਗਾ, ਉਹ ਦੋਨੇ ਮਨ ਤੇ ਤਨ ਜਿਹੜਾ ਹੈਗਾ, ਹਿਰਦਾ ਆਕਾਸ਼ ਜਿਹੜਾ ਹੈਗਾ, ਉਹ ਖਿੜ ਜਾਂਦਾ ਹੈਗਾ, ਮੌਲਿਆ ਜਾਂਦਾ ਹੈਗਾ। ਸੂਕੇ ਨਾਹੀ ਛਾਂਵ ਧੂਪ। ਹੁਣ ਚਾਹੇ ਧੁੱਪ ਹੋਵੇ ਤੇ ਚਾਹੇ ਛਾਂ ਹੋਵੇ, ਉਹ ਜਿਹੜਾ ਰੰਗ ਉਹ ਸੁੱਕਦਾ ਨਹੀਂ ਹੈਗਾ, ਕਿਉਂਕਿ ਜਿਹੜੇ ਦੂਸਰੇ ਬਾਹਰੀ ਰੰਗ ਹੈਗੇ ਆ, ਜਿਵੇਂ ਕੋਈ ਕੱਪੜੇ ਨੂੰ ਰੰਗ ਕਰ ਲਓ, ਜੇ ਧੁੱਪ 'ਚ ਸੁਕਾਉਂਦੇ ਆ ਤਾਂ ਉਹ ਸੁੱਕ ਜਾਂਦਾ ਹੈਗਾ, ਤੇ ਜੇ ਪਾਣੀ 'ਚ ਪਾਉਂਦੇ ਤਾਂ ਗਿੱਲਾ ਹੋ ਜਾਂਦਾ ਹੈਗਾ। ਪਰ ਇਹ ਰੰਗ ਉਹ ਹੈਗਾ ਜਿਹੜਾ ਅਨੂਪ ਰੰਗ ਹੈਗਾ, ਇਹ ਸੁੱਕਦਾ ਨਹੀਂ ਹੈ, ਚਾਹੇ ਛਾਂ ਹੋਵੇ ਚਾਹੇ ਧੁੱਪ, ਚਾਹੇ ਹਰਖ ਹੋਵੇ ਚਾਹੇ ਸੋਗ ਹੋਵੇ, ਚਾਹੇ ਦੁੱਖ ਹੋਵੇ ਚਾਹੇ ਸੁੱਖ ਹੋਵੇ, ਚਾਹੇ ਲਾਭ ਹੋਵੇ ਚਾਹੇ ਹਾਨੀ ਹੋਵੇ, ਇਹਦੀ ਜਿਹੜੀ ਚਮਕ ਆ ਉਹ ਬਣੀ ਰਹਿੰਦੀ ਹੈਗੀ ਆ, ਜਿਹਨੂੰ ਸੱਚ ਦੇ ਗਿਆਨ ਦੀ ਸਮਝ ਆ ਜਾਂਦੀ ਹੈ। ਸਗਲੀ ਰੂਤੀ ਹਰਿਆ ਹੋਏ ਸਦ ਬਸੰਤ ਗੁਰ ਮਿਲੇ ਦੇਵ। ਕਹਿੰਦੇ ਜਦੋਂ ਕਿਸੇ ਨੂੰ ਜਿਹੜਾ ਗਿਆਨ ਦੇਵ ਮਿਲ ਜਾਂਦਾ, ਆਪਣੇ ਮੂਲ ਦੀ ਸਮਝ ਆ ਜਾਂਦੀ, ਉਹਦੇ।